ਉਹਨੂੰ ਕੋਈ ਨਾ ਕੋਈ ਮੁੱਦਾ ਚਾਹੀਦਾ, ਗੱਲ ਕਰਨ ਦਾ ਮੁੱਦਾ ਹੈ ਨਹੀਂ, ਕਿਉਂਕਿ ਜਿਹੜੀਆਂ ਲਾਈਟਾਂ ਲਾ ਲਈ ਹੈ, ਇਹ ਕੰਪਨੀ ਹੈ, ਕੰਪਨੀ ਥਰੂ ਲੱਗਦੀ ਹੈ। ਔਰ ਤੁਸੀਂ ਮੈਂ ਹਮੇਸ਼ਾ ਮੈਂ ਵੀ ਹਾਂ ਤੇ ਮੈਂ ਵੀ ਆਪਣੀ ਉਹਦੀ ਕੰਪਲੇਂਟ ਪਾਉਣਾ। ਜਿਹੜੇ ਕੰਮ ਕਰਨੇ ਕਰਾਓ, ਕੋਈ ਦਿੱਕਤ ਨਹੀਂ ਹੈ। ਜੇ ਮੇਰੇ ਕੋਟੇ 'ਚ ਹੋਣਗੇ, ਮੈਂ ਆਪਣੇ ਕੋਟੇ 'ਚ ਦਊਂਗਾ। ਜੇ ਤੁਹਾਡਾ ਕੋਟਾ ਅਲਾਟ, ਕੋਟੇ ਕਰਾਓ, ਮੈਨੂੰ ਬੁਲਾਉਂਗੇ ਤੇ ਮੈਂ ਆਉਂਗਾ। ਤੇ ਮੈਂ ਲੰਘਦਾ ਸ਼ਾਮ ਨੂੰ, ਮੈਨੂੰ ਪਤਾ ਵੀ ਦਰਿਆ ਤੇ ਲਾਈਟਾਂ ਬੰਦ ਨੇ। ਮੈਂ ਆਪਣੇ ਐਸਡੀ ਨੂੰ ਫੋਨ ਮਾਰਨਾ ਵੀ ਉਹ, ਟਾਟਾ ਨੂੰ, ਕੰਪਨੀ ਨੂੰ ਅਵੇਅਰ ਕਰੋ, ਹੁਣ ਕੋਈ ਲਾਈਟਾਂ ਬੰਦ ਪਈਆਂ। ਇਮੀਡੀਏਟ 10 ਮਿੰਟ 'ਚ ਉਹਨਾਂ ਫੋਨ ਮਾਰਨਾ ਹੈ, ਔਰ ਰਾਤ ਨੂੰ ਲਾਈਟਾਂ ਜੱਗੀਆਂ ਹੁੰਦੀਆਂ ਨੇ।
ਮਤੇ ਰੱਖੇ ਗਏ, ਕਿਹੜੇ ਪਾਸ ਹੋਏ, ਕਿੰਨਾ ਤੇ ਵਿਚਾਰ?
33 ਮੁੱਦੇ 33 33 ਯੂਨੈਨਿਮਸਲੀ ਪਾਸ ਹੋ। ਚੇਂਜ ਕਰਨ ਦਾ, ਨਵੀਆਂ ਲਾਉਣ ਦਾ ਕੰਪਨੀ ਨੂੰ ਦੇਣਾ। ਜੇ ਹੋਰ ਵੀ ਲਾਈਟਾਂ ਦਾ ਮੁੱਦਾ ਆਇਆ ਤੇ ਉਹਦੇ 'ਚ ਇਹੀ ਗੱਲ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਯੂਨੈਨਿਮਸਲੀ ਜਿਹੜੇ ਕੰਮ ਕਰਾਉਣੇ ਇਕੱਠੇ ਕਰਾਈਏ। ਉਹ ਸਾਰਾ ਅਸੀਂ ਪਾਸ ਕੀਤੇ ਆ।
तो ਆਪਣੀ ਬਾਉਂਡਰੀਜ਼ ਚੇਂਜ ਨਹੀਂ ਹੋਗੀ। ਆਪਾਂ ਇੱਕ ਵਾਰੀ ਮਤਾ ਪਾਸ ਕਰਕੇ ਸਰਕਾਰ ਨੂੰ ਭੇਜਿਆ ਹੈ, ਗਵਰਨਮੈਂਟ ਵੀ ਡਿਸੀਜਨ ਲੇਗੀ ਕਿ ਇਹਦਾ ਬੜਾਣੀ ਹੈ, ਨਹੀਂ ਬੜਾਣੀ ਹੈ। ਇਦਾਂ ਨਹੀਂ ਹੈ, ਹਾਊਸ ਦਾ ਫੈਸਲਾ ਸੀਗਾ ਕਿ ਬੜਾਣੀ ਚਾਹੀਏ।
ਉਹ ਤਾਂ ਆਬਜੈਕਸ਼ਨ ਉਹਨਾਂ ਦਾ ਹੈਗਾ, ਪਰ ਕਿਤੇ ਨਾ ਕਿਤੇ ਕਲੀਅਰ ਇਹ ਹੈ ਕਿ ਮੈਂ ਉਸ ਵਾਰਡ ਚ ਲਾਈ ਹਾਂ, ਜਦ ਕਿ ਮੇਰਾ ਕੌਂਸਲ ਨਹੀਂ ਹੈ, ਫਿਰ ਵੀ ਮੈਂ ਉਸ ਲੋਕਾਂ ਨੂੰ ਪਾਣੀ ਦੇਣਾ, ਕਿਉਂਕਿ ਉਹਨਾਂ ਲੋਕਾਂ ਨੇ ਮੈਨੂੰ ਵੀ ਵੋਟਾਂ ਪਾਈਆਂ ਨੇ। ਉਹ ਕਹਿੰਦੇ ਲਾਈਟਾਂ ਗਈਆਂ ਕਿੱਥੇ? ਨੈਚੁਰਲੀ ਜਿਹੜੀ ਕੰਪਨੀ ਹੈ, ਉਹ ਸਾਡਾ ਪੈਟਰੋਲਰ ਜਾਂਦਾ, ਸਾਡਾ ਐਸਡੀਓ ਜਾਂਦਾ, ਸਾਡਾ ਐਕਸੀ ਜਾਂਦਾ, ਮੌਕੇ ਤੇ ਜਿਹੜੀ ਲਿਸਟ ਬਣਦੀ ਹੈ ਉਸ ਅਗਲਾ। ਪਹਿਲੇ ਜਿਹੜੇ ਪੁਰਾਣੇ ਹਾਊਸ ਹੁੰਦੇ ਸੀ, ਇਹ ਸਿੱਧੀਆਂ ਕਾਰਪੋਰੇਸ਼ਨ ਲਾਈਟਾਂ ਖਰੀਦਦੀ ਸੀਗੀ।
ਮੈਕਸਿਮਮ ਕਾਉਂਸਲਰ ਜਿਹੜਾ ਦੂਜੀ ਪਾਰਟੀ ਦੇ ਕਾਉਂਸਲਰ ਸੀਗੇ, ਉਹਨਾਂ ਨੇ ਇਹਦੇ ਬਾਰੇ ਮੈਂ ਆਬਜੈਕਸ਼ਨ ਨਹੀਂ ਰੇਜ਼ ਕੀਤਾ। ਇਸ ਮੀਨ it means ਉਹਨਾਂ ਦੀ ਸਹਿਮਤੀ ਸੀਗੀ ਇਹਨੂੰ ਲੈ ਕੇ।
ਹਾਊਸ ਦੇ ਅੰਦਰ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਚਰਚਾ ਹੋਈ, ਲੇਕਿਨ ਚਰਚਾ ਦੇ ਵਿੱਚ ਬਹੁਤ ਸਾਰੇ ਮੁੱਦੇ ਇਦਾਂ ਦੇ ਸੀਗੇ ਜਿਨ੍ਹਾਂ ਤੇ ਸਵਾਲ ਵੀ ਖੜੇ ਕੀਤੇ ਗਏ। ਸਟਰੀਟ ਲਾਈਟਾਂ ਨੂੰ ਲੈ ਕੇ ਇੰਨਾ ਕੀ ਖਿਲਾਰਾ ਪੈ ਗਿਆ ਕਿ ਉਹ ਸਾਰਿਆਂ ਨੇ ਕਹਿ ਦਿੱਤਾ ਕਿ ਸਟਰੀਟ ਲਾਈਟਾਂ ਹੀ ਨਹੀਂ ਮਿਲਦੀ?
ਕੋਈ ਖਿਲਾਰਾ ਨਹੀਂ ਹੈ, ਕੋਈ ਖਿਲਾਰਾ ਨਹੀਂ। ਨਹੀਂ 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 ਨਹੀਂ, ਇਹ ਆਪੋਜੀਸ਼ਨ ਤੋਂ ਨੈਚੁਰਲੀ ਉਹਨੂੰ ਕੋਈ ਨਾ ਕੋਈ ਮੁੱਦਾ ਚਾਹੀਦਾ, ਗੱਲ ਕਰਨ ਦਾ ਮੁੱਦਾ ਹੈ ਨਹੀਂ, ਕਿਉਂਕਿ ਜਿਹੜੀਆਂ ਲਾਈਟਾਂ ਲਾ ਲਈ ਹੈ, ਇਹ ਕੰਪਨੀ ਹੈ, ਕੰਪਨੀ ਥਰੂ ਲੱਗਦੀ ਹੈ। ਔਰ ਤੁਸੀਂ ਮੈਂ ਹਮੇਸ਼ਾ ਮੈਂ ਵੀ ਹਾਂ ਤੇ ਮੈਂ ਵੀ ਆਪਣੀ ਉਹਦੀ ਕੰਪਲੇਂਟ ਪਾਉਣਾ, ਬਕਾਇਦਾ ਲਿਖ ਕੇ ਭੇਜਦਾ, ਸਾਡੇ ਪੁਰਾਣੇ ਪੋਲ ਤੇ ਲਾਈਟ ਨਹੀਂ ਹੈ ਜਾਂ ਪੁਰਾਣੇ ਪੋਲ ਤੇ ਲਾਈਟ ਨਹੀਂ ਜਗ ਰਹੀ, ਉਹ ਸ਼ਾਮ ਤੱਕ ਕੰਪਲੀਟ ਸਹੀ ਹੁੰਦੀ ਹੈ। ਉਹ ਕਹਿੰਦੇ ਲਾਈਟਾਂ ਗਈਆਂ ਕਿੱਥੇ? ਨੈਚੁਰਲੀ ਜਿਹੜੀ ਕੰਪਨੀ ਹੈ, ਉਹ ਸਾਡਾ ਪੈਟਰੋਲਰ ਜਾਂਦਾ, ਸਾਡਾ ਐਸਡੀਓ ਜਾਂਦਾ, ਸਾਡਾ ਐਕਸੀ ਜਾਂਦਾ, ਮੌਕੇ ਤੇ ਜਿਹੜੀ ਲਿਸਟ ਬਣਦੀ ਹੈ ਉਸ ਅਗਲਾ। ਪਹਿਲੇ ਜਿਹੜੇ ਪੁਰਾਣੇ ਹਾਊਸ ਹੁੰਦੇ ਸੀ, ਇਹ ਸਿੱਧੀਆਂ ਕਾਰਪੋਰੇਸ਼ਨ ਲਾਈਟਾਂ ਖਰੀਦਦੀ ਸੀਗੀ ਤੇ ਉਹ ਐਜ਼ ਏ ਕੌਂਸਲ ਸਾਹਿਬਾਨ ਨੂੰ ਦੇ ਦਿੰਦੇ ਸੀ 50 ਟਾਟਾ ਲਾਈਟਾਂ ਤੇ ਆਪਣੇ ਇਲਾਕੇ ਜਗਾਵਾ ਦੇ। ਹੁਣ ਕੰਪਨੀ ਹੈ, ਕੰਪਨੀ ਨੂੰ ਠੇਕਾ ਮਿਲਿਆ ਕਿ ਉਹਨਾਂ ਨੇ ਸ਼ਹਿਰ ਨੂੰ ਜਗਾਉਣਾ ਹੈ। ਉਹਨਾਂ ਨੇ ਜਗਾਉਣਾ ਤੇ ਉਹਨਾਂ ਨੇ ਦੇਖਣਾ ਵੀ ਸ਼ਹਿਰ 'ਚ ਕਿੱਥੇ ਕਿੱਥੇ ਪੁਆਇੰਟ ਬੰਦ ਪਏ ਆ। ਜੇ ਮੈਂ ਲੰਘਦਾ ਸ਼ਾਮ ਨੂੰ, ਮੈਨੂੰ ਪਤਾ ਵੀ ਦਰਿਆ ਤੇ ਲਾਈਟਾਂ ਬੰਦ ਨੇ। ਮੈਂ ਆਪਣੇ ਐਸਡੀ ਨੂੰ ਫੋਨ ਮਾਰਨਾ ਵੀ ਉਹ, ਟਾਟਾ ਨੂੰ, ਕੰਪਨੀ ਨੂੰ ਅਵੇਅਰ ਕਰੋ, ਹੁਣ ਕੋਈ ਲਾਈਟਾਂ ਬੰਦ ਪਈਆਂ। ਇਮੀਡੀਏਟ 10 ਮਿੰਟ 'ਚ ਉਹਨਾਂ ਫੋਨ ਮਾਰਨਾ ਹੈ, ਔਰ ਰਾਤ ਨੂੰ ਲਾਈਟਾਂ ਜੱਗੀਆਂ ਹੁੰਦੀਆਂ ਨੇ। ਔਰ ਜਿੱਥੇ ਪੁਆਇੰਟ ਮਿਸ ਹੁੰਦੇ ਨੇ ਜਾਂ ਲਾਈਟ ਚੋਰੀ ਹੋ ਜਾਂਦੇ ਨੇ, ਉੱਥੇ ਲਾਈਟਾਂ ਜਿਹੜੀਆਂ ਨੇ ਉਹ ਦੁਬਾਰਾ ਤੋਂ ਲੱਗ ਜਾਂਦੀਆਂ ਨੇ। ਕੋਈ ਐਸੀ ਗੱਲ ਨਹੀਂ, ਸਾਰੀ ਸਰਕਾਰ ਤਕਰੀਬਨ ਹਾਊਸ ਦੇ ਵਿੱਚ ਯੂਨੈਨਿਮਸਲੀ ਫੈਸਲੇ ਹੋਏ ਨੇ ਔਰ ਇਹ 'ਚ ਕੋਈ ਦਿੱਕਤ ਨਹੀਂ। ਲਾਈਟਾਂ ਦਾ ਜਿਹੜਾ ਫੰਡਾ ਸੀਗਾ, ਹੁਣ ਬਾਈ ਹੈਂਡ ਕਿਸੇ ਨੂੰ ਦੇਣੀਆਂ ਨਹੀਂ, ਕੰਪਨੀ ਨੇ ਲਾਉਣੀਆਂ ਨੇ। ਕੰਪਨੀ ਨੂੰ ਠੇਕਾ ਮਿਲਿਆ ਚੇਂਜ ਕਰਨ ਦਾ, ਨਵੀਆਂ ਲਾਉਣ ਦਾ ਕੰਪਨੀ ਨੂੰ ਦੇਣਾ। ਜੇ ਹੋਰ ਵੀ ਲਾਈਟਾਂ ਦਾ ਮੁੱਦਾ ਆਇਆ ਤੇ ਉਹਦੇ 'ਚ ਇਹੀ ਗੱਲ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਯੂਨੈਨਿਮਸਲੀ ਜਿਹੜੇ ਕੰਮ ਕਰਾਉਣੇ ਇਕੱਠੇ ਕਰਾਈਏ। ਉਹ ਸਾਰਾ ਅਸੀਂ ਪਾਸ ਕੀਤੇ ਆ।
ਨਹੀਂ, ਚਲੋ ਮੁੱਦੇ ਬਹੁਤ ਸਾਰੇ ਚੱਕੇ ਗਏ। ਕਿਆ ਹਲੇ ਤੱਕ ਤੁਹਾਡੀ, ਮੈਂ ਪਾਰਟੀ ਦੀ ਗੱਲ ਕਰਦਾ, ਲੋਕਾਂ ਤੱਕ ਇਹ ਖਾਸ ਕਰਕੇ ਕੌਂਸਲਰਾਂ ਤੱਕ ਮੁੱਦਾ ਹੀ ਨਹੀਂ ਪਹੁੰਚਿਆ ਸੀਗਾ, ਟਿਊਬਵੈੱਲ ਲੱਗਣੇ ਹੈ, ਨਹੀਂ ਲੱਗਣੇ ਹੈ। ਨਹਿਰੀ ਪਾਣੀ ਦੀ ਆਪਾਂ ਗੱਲ ਕਰਦੇ ਹੈਗੇ ਆ। ਤੁਹਾਡੇ ਏਰੀਏ ਦੀ ਮੈਂ ਅਗਰ ਗੱਲ ਕਰਾਂ ਤਾਂ ਤੁਸੀਂ ਉਦਘਾਟਨ ਸਭ ਤੋਂ ਪਹਿਲਾਂ ਕੀਤਾ ਹੈਗਾ। ਇਹ ਕਿਉਂ ਨਹੀਂ ਹਾਲੇ ਤੱਕ ਗਿਆ? ਹਲੇ ਵੀ ਇਹ ਟਿਊਬਵੈੱਲ ਦੀ ਮੰਗ ਕੌਂਸਲਰ
ਨਹੀਂ, ਦੇਖੋ, ਮੇਰੀ ਗੱਲ ਸੁਣੋ, ਉਹਦਾ ਜਿਹੜਾ ਪ੍ਰੋਜੈਕਟ ਹੈ ਉਹ 1.5 ਸਾਲ ਦਾ ਪ੍ਰੋਜੈਕਟ ਹੈ। ਉਹਦੇ ਵਿੱਚ ਅਸੀਂ ਪ੍ਰੋਸੈਸ ਨੂੰ ਸਟਾਰਟ ਕਰ ਦਿੱਤਾ ਤੇ ਜਿੱਥੇ ਜਿੱਥੇ ਐਮਰਜੈਂਸੀ ਅਸੀਂ ਹਾਊਸ ਨੇ ਪਾਸ ਕੀਤਾ, ਫਾਈਨੈਂਸ ਕਮੇਟੀ ਨੇ ਪਾਸ ਕੀਤਾ।
ਐਮਰਜੈਂਸੀ ਹੈ ਜਾਂ ਪਿਕ ਐਂਡ ਚੂਜ਼ ਹੈ?
ਨਾ ਨਾ, ਕੋਈ ਪਿਕ ਐਂਡ ਚੂਜ਼ ਨਹੀਂ ਹੈ, ਪਿਕ ਐਂਡ ਚੂਜ਼ ਨਹੀਂ। ਮੇਰੇ ਕੋਲ ਸਿੱਕਾ ਜੀ ਨੇ, ਮੈਂ ਸਿੱਕਾ ਜੀ ਮੈਨੂੰ ਖੁਦ ਕਹਿ ਗਿਆ, ਮੇਰੇ ਤੁਸੀਂ ਵਾਰਡ 'ਚ ਤਿੰਨ ਟਿਊਬਵੈੱਲ ਲਗਾਤੇ, ਇੱਕ ਪਿਕ ਐਂਡ ਚੂਜ਼ ਕਿੱਥੇ ਹੈ? ਹਾਂ, ਮੈਨੂੰ ਬੁਲਾਇਆ ਨਹੀਂ ਹੈ, ਉਹ ਤਾਂ ਆਬਜੈਕਸ਼ਨ ਉਹਨਾਂ ਦਾ ਹੈਗਾ, ਪਰ ਕਿਤੇ ਨਾ ਕਿਤੇ ਕਲੀਅਰ ਇਹ ਹੈ ਕਿ ਮੈਂ ਉਸ ਵਾਰਡ ਚ ਲਾਈ ਹਾਂ, ਜਦ ਕਿ ਮੇਰਾ ਕੌਂਸਲ ਨਹੀਂ ਹੈ, ਫਿਰ ਵੀ ਮੈਂ ਉਸ ਲੋਕਾਂ ਨੂੰ ਪਾਣੀ ਦੇਣਾ, ਕਿਉਂਕਿ ਉਹਨਾਂ ਲੋਕਾਂ ਨੇ ਮੈਨੂੰ ਵੀ ਵੋਟਾਂ ਪਾਈਆਂ ਨੇ। ਕਿਉਂਕਿ ਇਸ ਮੇਰੇ ਹਲਕੇ 'ਚ ਘੱਟ ਤੋਂ ਘੱਟ ਕੋਈ ਪਿਕ ਐਂਡ ਚੂਜ਼ ਨਹੀਂ ਔਰ 16 ਵਾਰਡ ਨੇ, 16 ਵਾਰਡਾਂ ਦੀ ਡਿਵੈਲਪਮੈਂਟ ਚੱਲ ਰਹੀ ਹੈ। ਤੁਸੀਂ ਮੇਰੇ ਨਾਲ ਜਾਂਦੇ ਹੋ, ਦੇਖਦੇ ਹੋ, ਇਹ 'ਚ ਕੋਈ ਦਿੱਕਤ ਨਹੀਂ ਹੈ। ਸਾਰੇ ਤਕਰੀਬਨ ਵਾਰਡਾਂ ਦੇ ਵਿੱਚ ਅਸੀਂ ਕਲੀਅਰਲੀ ਕਲੀਅਰ ਆਰਡਰ, ਉਹਨੂੰ ਮੈਂ ਕਿਹਾ ਤੇ ਮੇਰੇ ਕੋਲ ਆ, ਜਿਹੜੇ ਕੰਮ ਕਰਨੇ ਕਰਾਓ, ਕੋਈ ਦਿੱਕਤ ਨਹੀਂ ਹੈ। ਜੇ ਮੇਰੇ ਕੋਟੇ 'ਚ ਹੋਣਗੇ, ਮੈਂ ਆਪਣੇ ਕੋਟੇ 'ਚ ਦਊਂਗਾ। ਜੇ ਤੁਹਾਡਾ ਕੋਟਾ ਅਲਾਟ ਹੈ, ਤੁਸੀਂ ਕੋਟੇ ਕਰਾਓ, ਮੈਨੂੰ ਬੁਲਾਉਂਗੇ ਤੇ ਮੈਂ ਆਉਂਗਾ।
ਅੱਛਾ, ਚਲੋ ਹੁਣ ਵਿਰੋਧੀ ਔਰ ਇੱਥੇ ਆਪ ਗੱਲ ਕਰਦੇ, ਜਨਤਾ ਦੇ ਮੁੱਦਿਆਂ ਦੀ ਗੱਲ ਕਰਦੇ ਹਾਂ। ਕਿਹੜੇ ਕਿਹੜੇ ਮਤੇ ਰੱਖੇ ਗਏ, ਕਿਹੜੇ ਪਾਸ ਹੋਏ, ਕਿੰਨਾ ਤੇ ਵਿਚਾਰ ਹੋਏ?
33 ਮੁੱਦੇ 33 33 ਯੂਨੈਨਿਮਸਲੀ ਪਾਸ ਹੋ ਗਏ।
ਬਹੁਤ ਬਹੁਤ ਧੰਨਵਾਦ ਜੀ।
ਦੀ ਗੱਲ ਕਰ ਰਹੇ ਹੋ, ਅਸੀਂ 110 ਪਿੰਡ ਕੰਸੀਡਰ, 110 ਪਿੰਡ ਜਿਹੜੇ ਅਸੀਂ ਕੰਸੀਡਰ ਕੀਤੇ ਹੈ, ਇਹਦਾ ਇਹ ਰੀਜ਼ਨ ਹੈ ਕਿ ਇਹ ਮਿਊਨਿਸਪਲ ਕਾਰਪੋਰੇਸ਼ਨ ਦੀ ਲਿਮਿਟ ਦੇ ਅੰਦਰ ਸਾਰੇ ਆ ਜਾਣਗੇ। ਜਿਹੜੀ ਫਰੀਜ਼ ਕਰਨ ਦੀ ਗੱਲ ਕੀਤੀ ਹੈ ਕਿ ਬੇਸਿਕਲੀ ਸੈਂਸਸ ਦਾ ਇੱਕ ਪੁਆਇੰਟ होता है ਬਾਉਂਡਰੀਜ਼ ਫਰੀਜ਼ ਕਰਨਾ, ਕਿਉਂਕਿ ਉਸ ਤੋਂ ਬਾਅਦ ਸੈਂਸਸ ਦਾ ਕੰਮ ਸ਼ੁਰੂ ਹੋ ਜਾਂਦਾ ਹੈ, ਪੋਪੂਲੇਸ਼ਨ ਜਨਗਣਨਾ ਜਿਹੜੀ ਕਰਨੀ ਹੁੰਦੀ ਹੈ। ਤੋ ਜਿਹੜੀ ਸਰਕਾਰ ਵੱਲੋਂ ਹੈ, ਸੈਂਟਰ ਗਵਰਨਮੈਂਟ ਵੱਲੋਂ 31 ਦਸੰਬਰ 2025 ਕੇ ਬਾਅਦ 2027 ਤੱਕ 2 ਸਾਲ ਦੇ ਲਈ ਬਾਉਂਡਰੀ ਫਰੀਜ਼ ਕਰ ਦੀ ਗਈ ਹੈ। तो ਆਪਣੀ ਬਾਉਂਡਰੀਜ਼ ਚੇਂਜ ਨਹੀਂ ਹੋਗੀ। ਆਪਾਂ ਇੱਕ ਵਾਰੀ ਮਤਾ ਪਾਸ ਕਰਕੇ ਸਰਕਾਰ ਨੂੰ ਭੇਜਿਆ ਹੈ, ਗਵਰਨਮੈਂਟ ਵੀ ਡਿਸੀਜਨ ਲੇਗੀ ਕਿ ਇਹਦਾ ਬੜਾਣੀ ਹੈ, ਨਹੀਂ ਬੜਾਣੀ ਹੈ। ਇਦਾਂ ਨਹੀਂ ਹੈ, ਹਾਊਸ ਦਾ ਫੈਸਲਾ ਸੀਗਾ ਕਿ ਬੜਾਣੀ ਚਾਹੀਏ। ਇਸ ਤੋਂ ਬਾਅਦ ਗਵਰਨਮੈਂਟ ਦਾ ਵੀ ਡਿਸੀਜਨ ਹੋਣਾ ਹੈ, ਜਿਹੜਾ ਵੀ ਗਵਰਨਮੈਂਟ ਦਾ ਡਿਸੀਜਨ ਹੋ।
नहीं, पर सर आज कुछ लोगों ने विरोध
हाँ, 2 साल बाद।
और सर इसमें कुछ लोगों ने आज विरोध भी किया कि वो नहीं बढ़ना चाहिए क्योंकि उसका भार झेलने में सक्षम नहीं है अभी नगर निगम।
हाँ जी, तो उसमें ਜਿੱਦਾਂ मैंने ਕਿਹਾ ਸੀਗਾ ਕਿ ਇਹ तो रेज ऑफ हैंड से होना है, ਜਿੱਦਾਂ ਹਾਊਸ में ਅਪੋਜੀਸ਼ਨ ਨੇ ਕਹਾ, ਲੇਕਿਨ ਮੈਕਸਿਮਮ ਕਾਉਂਸਲਰ ਜਿਹੜਾ ਦੂਜੀ ਪਾਰਟੀ ਦੇ ਕਾਉਂਸਲਰ ਸੀਗੇ, ਉਹਨਾਂ ਨੇ ਇਹਦੇ ਬਾਰੇ में ਆਬਜੈਕਸ਼ਨ ਨਹੀਂ ਰੇਜ਼ ਕੀਤਾ।
जी।
ਇਸ ਮੀਨ it means ਉਹਨਾਂ ਦੀ ਸਹਿਮਤੀ ਸੀਗੀ ਇਹਨੂੰ ਲੈ ਕੇ, ਤਾਂ ਕਰਕੇ ਇਹ ਜਿੱਦਾਂ ਹਾਊਸ ਨੇ ਫੈਸਲਾ ਲਿਆ, ਉਹ करेंगे।
तो अभी ये सर इसका बाउंड्री क्रिएट हो गया और इसको फ्रीज कर दिया 2 साल के लिए अभी।
नहीं, अभी नहीं फ्रीज हुआ, अभी तो हाउस ने मता पास किया है ना, सरकार ਨੂੰ भी जाना है। अभी 31, ये बस आज कितनी तारीख होगी, 26 तारीख होगी, 5 दिन बाद तो बाउंड्री फ्रीज हो जानी है। तो ये 2 साल तक नहीं बढ़ेगी, बस एक बार हाउस ने अपना मता पास करके रखा है।
ਕਮਿਸ਼ਨਰ ਸਾਹਿਬ, ਇੱਕ ਪਾਣੀ ਦੀ ਸਮੱਸਿਆ ਬਾਰੇ ਗੱਲ ਕੀਤੀ ਗਈ, ਇੱਕ ਬਿਲਡਿੰਗਾਂ ਜਿਹੜੀਆਂ ਬਣ ਰਹੀਆਂ ਬਿਨਾਂ ਨਕਸ਼ੇ ਪਾਸ ਹੋਏ ਤੋਂ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕੀ ਕਾਰਵਾਈ ਕੀਤੀ ਜਾ ਰਹੀ ਹੈ? ਕਈ ਜਗ੍ਹਾ ਤੇ ਬਿਲਡਿੰਗ ਕੰਪਲੇਂਟਸ ਵੀ ਤੁਹਾਡੇ ਕੋਲ ਆ ਰਹੀਆਂ, ਉਹਦੇ ਬਾਰੇ ਕੀ ਕਹਿਣਾ?
ਜਿਹੜਾ ਕੁਝ ਇਸ ਤਰ੍ਹਾਂ ਦਾ ਅਨਆਥੋਰਾਈਜ਼ਡ ਹੈ ਜਾਂ ਬੇੜੇ ਜਿੱਦਾਂ ਬਣ ਰਹੇ, ਅਸੀਂ ਉਹਨਾਂ ਦੇ ਕਨੈਕਸ਼ਨ ਵੀ ਕੱਟੇ ਹੈ। ਜਿਹੜੇ ਕੰਟੈਮੀਨੇਸ਼ਨ ਦੀ ਗੱਲ ਹੈ, ਉਹ ਅਸੀਂ ਜਿੱਦਾਂ ਮੈंने ਮੀਟਿੰਗ 'ਚ ਵੀ ਆਪਣੇ ਹਾਊਸ 'ਚ ਵੀ ਕਿਹਾ ਕਿ 30 ਕਿਲੋਮੀਟਰ ਦੀ ਨਵੀਂ ਲਾਈਨ ਡਾਲੀ ਹੈ, ਅਸੀਂ ਹੋਰ ਨਵੀਂ ਲਾਈਨ ਡਾਲ ਰਹੇ ਹਾਂ। ਪਲੱਸ ਸਾਡਾ ਸਰਫੇਸ ਵਾਟਰ ਦਾ ਪ੍ਰੋਜੈਕਟ ਆ ਰਿਹਾ ਹੈ ਔਰ ਅਗਲੇ 2 ਸਾਲ ਬਾਅਦ ਵਰਲਡ ਬੈਂਕ ਦਾ ਫੇਜ਼ 2 ਆਏਗਾ, ਉਹ 2000 ਕਰੋੜ ਦਾ ਪ੍ਰੋਜੈਕਟ ਹੈ। ਸਾਰੀ ਪਾਈਪਲਾਈਨ ਚੇਂਜ ਹੋ ਜਾਣੀ ਉਹਦੇ ਵਿੱਚ।
ਸਰ, ਇੱਕ ਸਵਾਲ ਹੈ।
ਤਾਂ 33 ਮੁੱਦੇ ਰੱਖੇ ਗਏ, 33 ਦੇ 33 ਪਾਸ ਹੋਏ, ਪਰ ਇੱਥੇ ਜਿਹੜੀ ਚਰਚਾ ਅਸੀਂ ਕਰ ਰਹੇ ਹੈਗੇ ਆ ਕਿ ਵਿਰੋਧੀਆਂ ਵੱਲੋਂ ਪਿਕ ਐਂਡ ਚੂਜ਼ ਦਾ ਜਿਹੜਾ ਹੈਗਾ ਆਰੋਪ ਲਗਾਇਆ ਜਾ ਰਿਹਾ, ਚਾਹੇ ਉਹ ਸਟਰੀਟ ਲਾਈਟਾਂ ਨੂੰ ਲੈ ਕੇ ਹੋਵੇ, ਚਾਹੇ ਉਹ ਟਿਊਬਵੈਲ ਨੂੰ ਲੈ ਕੇ ਹੋਵੇ ਜਾਂ ਫਿਰ ਇਲਾਕੇ ਦੇ ਵਿੱਚ ਲੈ ਕੇ ਵਿਕਾਸ ਨੂੰ ਹੋਵੇ। ਆਰੋਪ ਲਗਾਏ ਜਾ ਰਹੇ ਕਿ ਇੱਕ ਤਾਂ ਟਿਊਬਵੈਲ ਔਰ ਸਟਰੀਟ ਲਾਈਟਾਂ ਆਪਣੇ ਚਹੇਤਿਆਂ ਨੂੰ ਦਿੱਤੀਆਂ ਜਾਂਦੀਆਂ ਨੇ। ਦੇ ਕੌਣ ਰਿਹਾ? ਦੇ ਰਿਹਾ ਹੈ ਜੋ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਵੱਲੋਂ ਲਗਾਏ ਗਏ ਨੇ। ਬਾਕੀ ਕੌਂਸਲਰਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਜਵਾਬ ਮੰਗਾਂਗੇ ਕਿ ਕੀ ਵਾਕਈ ਵਿਧਾਇਕਾਂ ਦੇ ਥਰੂ ਹਲਕਾ ਇੰਚਾਰਜ ਵਾਰਡਾਂ ਦਾ ਵਿਕਾਸ ਕਰਦੇ ਹੋਏ ਨਜ਼ਰ ਆ ਰਹੇ ਨੇ।